ਜਿਹੜੀ ਸਰਕਾਰ ਵੱਲੋਂ ਲੁਧਿਆਣਾ ਦੇ ਨਾਲ ਲੱਗਦੇ 32 ਪਿੰਡਾਂ ਦੀ ਜ਼ਮੀਨ 24,311 ਏਕੜ ਐਕਵਾਇਰ ਕੀਤੀ ਜਾਣੀ ਆ, ਉਹਨਾਂ ਦੇ ਜਿਹੜੇ ਪੈਸੇ ਨੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ ਜਾਂ ਨਹੀਂ ਆਉਣਗੇ, ਪਹਿਲਾਂ ਆਉਣਗੇ ਜਾਂ ਜ਼ਮੀਨਾਂ ਐਕਵਾਇਰ ਹੋਣ ਤੋਂ ਬਾਅਦ ਦੇ ਵਿੱਚ ਆਉਣਗੇ, ਰੋਕੀਆਂ ਜਾਣ ਤੋਂ ਬਾਅਦ ਦੇ ਵਿੱਚ ਆਉਣਗੇ। ਅਤੇ ਨਾਲ ਹੀ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ ਵੀ ਜਿਹੜੀ ਇਹ land pooling scheme ਹੁੰਦੀ ਆ, ਇਹ ਕੀ ਹੁੰਦੀ ਆ ਅਤੇ ਕਿਵੇਂ ਕਿਸਾਨਾਂ ਨੂੰ ਇਹਨਾਂ ਦਾ ਪੈਸਾ ਮਿਲਦਾ ਜਾਂ ਕਿਵੇਂ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ। ਇਹਦੇ ਵਿੱਚ ਜਾਣਕਾਰੀ ਤੁਹਾਨੂੰ ਪੂਰੀ ਦੇਵਾਂਗੇ ਵੀਡੀਓ 'ਚ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ land pooling system ਬਾਰੇ ਵੀ ਕੀ ਹੈ ਇਹ। ਤਾਂ ਇਹਦੀ ਸਕੀਮ ਦੇ ਵਿੱਚ ਕਿਸਾਨਾਂ ਨੂੰ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆਉਣੇ ਹੁੰਦੇ ਨੇ ਤਾਂ ਉਹ ਬਿਲਕੁਲ ਵੀ ਨਹੀਂ ਆਉਣਗੇ, 1 ਰੁਪਈਆ ਨਹੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਹਿਲਾਂ ਪਾਉਣਾ ਸਰਕਾਰ ਨੇ। ਕਿਉਂਕਿ ਇਹਦੇ ਵਿੱਚ ਕੀ ਕਰਨਾ ਹੁੰਦਾ, ਸਰਕਾਰ ਵੱਲੋਂ ਅਰਬਨ ਕਲੋਨੀਆਂ ਨੇ ਜਿਹੜੀਆਂ ਉਹ ਕੱਟੀਆਂ ਜਾਣਗੀਆਂ, ਉਹਨਾਂ ਦੀ ਜਿੰਨਾ ਚਿਰ ਡਿਵੈਲਪਮੈਂਟ ਨਹੀਂ ਹੁੰਦੀ, ਡਿਵੈਲਪ ਨਹੀਂ ਹੁੰਦੀਆਂ ਕਲੋਨੀਆਂ ਉਹ, ਓਨਾ ਚਿਰ ਖਾਤਿਆਂ ਦੇ ਵਿੱਚ 1 ਰੁਪਈਆ ਨਹੀਂ ਕਿਸਾਨਾਂ ਨੂੰ ਪਾਉਣਾ। ਅਤੇ ਬਾਅਦ ਦੇ ਵਿੱਚ ਜਦੋਂ ਹੀ ਡਿਵੈਲਪ ਹੋਣ ਲੱਗਦੀ ਆ, ਉਹਦੇ ਲਈ ਆਪਾਂ ਨੂੰ 5 ਸਾਲ ਵੀ ਵੇਟ ਕਰਨੀ ਪੈ ਸਕਦੀ ਆ, 10 ਸਾਲ ਵੀ ਵੇਟ ਕਰਨੀ ਪੈ ਸਕਦੀ ਆ, ਫੇਰ ਹੀ ਜਿਹੜੇ ਆਪਣੇ ਖਾਤਿਆਂ ਦੇ ਵਿੱਚ ਉਹ ਪੈਸੇ ਆਉਣਗੇ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਏਕੜ ਦੇ ਹਿਸਾਬ ਨਾਲ, ਜਿਵੇਂ ਕਿ ਹੁਣ ਆਪਣਾ ਮੰਨ ਕੇ ਚੱਲੋ ਵੀ ਨੋਰਮਲ ਜਿਹੜਾ ਰੇਟ 40-50 ਲੱਖ ਏਕੜ ਦਾ ਉਹ ਚੱਲ ਰਿਹਾ ਹੈਗਾ, ਤਾਂ ਉਹ ਟਾਈਮ ਦੇ ਵਿੱਚ ਜਾ ਕੇ ਅੱਜ ਤੋਂ 5-7 ਸਾਲ ਜਾਂ 10 ਸਾਲਾਂ ਨੂੰ ਆਪਾਂ ਨੂੰ 4 ਕਰੋੜ ਦੇ ਹਿਸਾਬ ਨਾਲ ਸਰਕਾਰ ਵੱਲੋਂ ਜਿਹੜੇ ਰੇਟ ਨੇ ਉਹ ਦਿੱਤੇ ਜਾਣਗੇ ਜ਼ਮੀਨ ਦੇ। ਏਕੜ ਦੇ ਹਿਸਾਬ ਨਾਲ 60% ਆਪਾਂ ਨੂੰ ਦੇਣਗੇ ਉਹ। ਉਹ ਵੀ ਪੈਸੇ ਆਪਾਂ ਨੂੰ ਅਕਾਊਂਟ ਦੇ ਵਿੱਚ ਫੇਰ ਹੀ ਮਿਲਣਗੇ ਜੇਕਰ ਕੋਈ ਬਾਹਰਲੀਆਂ ਪਾਰਟੀਆਂ ਆ ਕੇ, ਬਾਹਰਲੀਆਂ ਕੰਪਨੀਆਂ ਆ ਕੇ ਜ਼ਮੀਨ ਉਹ ਖਰੀਦਣਗੀਆਂ ਜਾਂ ਕਲੋਨੀਆਂ ਖਰੀਦਣਗੀਆਂ ਜਾਂ ਕਲੋਨੀਆਂ ਦੇ ਵਿੱਚ ਜਗ੍ਹਾ ਖਰੀਦਣਗੀਆਂ। ਜਿੰਨੀ ਉਹ ਜਗ੍ਹਾ ਖਰੀਦੀ ਜਾਊਗੀ, ਉਨੇ ਹੀ ਖਾਤਿਆਂ ਦੇ ਵਿੱਚ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਨੇ ਉਹ ਪਾਏ ਜਾਣਗੇ। ਇਹ ਨਹੀਂ ਹੈਗਾ ਵੀ ਕੋਈ ਜਿੰਨਾ ਜੇ ਅੱਧੀ ਕਲੋਨੀ ਖਰੀਦੀ ਗਈ ਜਾਂ ਅੱਧ ਤੋਂ ਘੱਟ ਵੀ ਖਰੀਦੀ ਗਈ ਵੀ ਸਾਰੇ ਕਿਸਾਨਾਂ ਦੇ ਵਿੱਚ ਪੈਸੇ ਆ ਜਾਣਗੇ। ਤਾਂ ਜਿੰਨੀ ਖਰੀਦ ਹੋਊਗੀ ਉਹਦੀ, ਓਨੇ ਹੀ ਖਾਤਿਆਂ ਦੇ ਵਿੱਚ ਉਹ ਜਿਹੜੇ ਪੈਸੇ ਪਾਏ ਜਾਣਗੇ, ਬਾਕੀ ਜ਼ਮੀਨ ਉੱਦਾਂ ਹੀ ਪਈ ਰਹਿਣੀ ਹੈਗੀ ਅਤੇ ਨਾ ਹੀ ਆਪਾਂ ਉਹਦੇ ਵਿੱਚੋਂ ਕੋਈ ਆਮਦਨ ਲੈ ਸਕਦੇ ਹੈਗੇ। ਮੰਨ ਕੇ ਚੱਲੋ ਵੀ 5-7 ਸਾਲ ਤਾਂ ਆਪਣੇ ਜ਼ਮੀਨ ਆ ਜਿਹੜੀ ਇੱਦਾਂ ਹੀ ਪਈ ਰਹਿਣੀ ਆ ਅਤੇ ਆਪਾਂ ਨੂੰ ਜਿਹੜੀ ਲੱਖ ਰੁਪਈਆ ਮੰਨ ਕੇ ਚੱਲੋ ਕਿੱਲੇ ਦੀ ਆਮਦਨ ਹੁੰਦੀ ਆ ਆਪਣੀ, ਉਹ ਵੀ ਰੁਕ ਜਾਣੀ ਆ। ਉਹਦੇ ਵਿੱਚ ਜਿਹੜਾ ਛੋਟਾ ਕਿਸਾਨ ਹੈਗਾ ਉਹ ਜ਼ਿਆਦਾ ਮਾਰਿਆ ਜਾਊਗਾ, ਕਿਉਂਕਿ ਉਹਦੇ ਕੋਲ ਇੰਨਾ ਬਜਟ ਨਹੀਂ ਹੁੰਦਾ ਕਿ ਉਹ ਆਪਣਾ ਜਿਹੜਾ ਟਾਈਮ ਪਾਸ ਕਰ ਸਕੇ। 2-4 ਕਿੱਲਿਆਂ ਵਾਲਾ ਉਹ ਵੀ ਵਿੱਚ ਆਉਂਦੇ ਨੇਗੇ ਉਹਦੇ, ਕਿਉਂਕਿ ਜਿਹੜੇ ਇਹ ਆਮਦਨ ਹੈਗੀ ਉਹਨਾਂ ਦੀ ਕਿਸਾਨਾਂ ਦੀ ਰੁਕ ਜਾਣੀ ਹੈਗੀ। ਪੈਸੇ ਨੇ ਜਿਹੜੇ ਜਾ ਕੇ 5-7 ਸਾਲਾਂ ਤੱਕ ਉਹ ਮਿਲਣਗੇ ਕਿਸਾਨ ਨੂੰ, ਉਹ ਵੀ ਹਾਲੇ ਕੋਈ ਪਤਾ ਨਹੀਂ ਕਿ 5 ਸਾਲਾਂ ਦੇ ਵਿੱਚ ਮਿਲਣਗੇ ਜਾਂ ਨਹੀਂ ਮਿਲਣਗੇ, ਉਦੋਂ ਵੱਧ ਵੀ ਟਾਈਮ ਲੱਗ ਸਕਦਾ। ਅਤੇ ਉਹਨਾਂ ਦੀ ਜਿਹੜੀ ਇਨਕਮ ਆ ਉਹ ਰੁਕ ਜਾਣੀ ਆ, ਕਮਾਈ ਦਾ ਸਾਧਨ ਆ ਉਹ ਵੀ ਰੁਕ ਜਾਣਾ ਗਾ। ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਛੋਟੇ ਕਿਸਾਨਾਂ ਦਾ ਇਹਦੇ ਵਿੱਚ।
ਵੈਸੇ ਤਾਂ ਸਾਰੇ ਕਿਸਾਨਾਂ ਦੀ ਨੁਕਸਾਨ ਆ, ਕਿਉਂਕਿ ਇਹਦੇ ਵਿੱਚ ਜਿਵੇਂ ਕਿਸੇ ਦਾ 10 ਕਿੱਲਿਆਂ ਦਾ ਜਾਂ 20 ਕਿੱਲਿਆਂ ਦਾ ਵੀ ਟੱਕ ਉਹ ਵੀ ਆ ਸਕਦਾ, ਉਹਨਾਂ ਦੀ ਵੀ ਇਨਕਮ ਆ ਜਿਹੜੀ ਉਹ ਰੁਕ ਸਕਦੀ ਹੈ ਇਹਦੇ ਵਿੱਚ। ਬਾਕੀ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ, ਪ੍ਰਦਰਸ਼ਨ ਕੀਤਾ ਜਾ ਰਿਹਾ ਵੀ ਜਿਹੜੀ ਇਹ ਜ਼ਮੀਨ ਹੈਗੀ ਉਹ ਐਕਵਾਇਰ ਨਾ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਜਿਹੜਾ ਕਿਸਾਨਾਂ ਨੂੰ ਨੁਕਸਾਨ ਹੋਣ ਜਾ ਰਿਹਾ ਹੈਗਾ। ਸਰਕਾਰ ਵੱਲੋਂ ਬਿਆਨ ਆਇਆ ਕਿ ਗਜ ਦਾ ਜਿਹੜਾ ਰੇਟ ਆ ਉਹ 26,000 ਰੁਪਏ ਪ੍ਰਤੀ ਗਜ ਰੱਖਿਆ ਗਿਆ, ਤਾਂ ਇਹ ਜ਼ਮੀਨ ਆ ਜਿਹੜੀ ਗਰੀਬਾਂ ਨੂੰ ਦਿੱਤੀ ਜਾਵੇਗੀ। ਸਰਕਾਰ ਵੱਲੋਂ ਇੱਦਾਂ ਦੇ ਬਿਆਨ ਦਿੱਤੇ ਜਾ ਰਹੇ ਨੇ ਅਤੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਇਹ ਸਕੀਮ ਦਾ ਜਿਹੜਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਅਤੇ ਕਿਉਂਕਿ ਜਿਹੜੀ ਇਹ ਜ਼ਮੀਨ ਹੈਗੀ ਨਾ ਤਾਂ ਇਹ ਛੇਤੀ ਡਿਵੈਲਪਮੈਂਟ ਦੇ ਵਿੱਚ ਆਵੇ ਜਿੰਨੀ ਇਹ ਖਰੀਦੀ ਜਾਣੀ, ਐਕਵਾਇਰ ਕੀਤੀ ਜਾਣੀ ਹੈ, ਅਤੇ ਨਾ ਹੀ ਕਿਸਾਨਾਂ ਦੇ ਕੰਮ ਦੇ ਵਿੱਚ ਆਉਣੀ ਹੈ ਜ਼ਮੀਨ ਇਹ, ਉੱਦਾਂ ਹੀ ਜ਼ਮੀਨ ਇਹ ਪਈ ਰਹਿਣੀ ਹੈਗੀ। ਕਿਸਾਨ ਜਥੇਬੰਦੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਜਿਵੇਂ ਕਿ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ ਆ ਤਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਬਣਦੀ ਰਕਮ ਆ ਜ਼ਮੀਨ ਦੀ ਅੱਜ ਦੇ ਰੇਟ ਦੇ ਹਿਸਾਬ ਨਾਲ, ਉਹ ਖਾਤਿਆਂ ਦੇ ਵਿੱਚ ਰਕਮ ਪਹਿਲਾਂ ਪਾਈ ਜਾਵੇ ਅਤੇ ਬਾਅਦ ਦੇ ਵਿੱਚ ਜ਼ਮੀਨ ਆ ਜਿਹੜੀ ਐਕਵਾਇਰ ਉਹ ਕਰ ਸਕਦੀ ਆ, ਅਤੇ ਨਹੀਂ ਅਸੀਂ ਜ਼ਮੀਨ ਆ ਜਿਹੜੀ ਐਕਵਾਇਰ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਖਾਤਿਆਂ ਦੇ ਵਿੱਚ ਕਿਸਾਨਾਂ ਦੇ ਪੈਸਾ ਨਹੀਂ ਆਉਂਦਾ, ਕਿਉਂਕਿ ਜਿਹੜੀ ਇਹਦੀ ਡਿਵੈਲਪਮੈਂਟ ਆ ਗਈ, ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਵੀ ਉਹ ਮੰਨ ਕੇ ਚੱਲੋ ਵੀ 10-15 ਸਾਲ ਤਾਂ ਡਿਵੈਲਪਮੈਂਟ ਉਹ ਨਹੀਂ ਹੋ ਸਕਦੀ, ਉਨਾ ਚਿਰ ਕਿਸਾਨਾਂ ਦੀ ਜ਼ਮੀਨ ਉਹ ਬੇਕਾਰ ਬੰਜਰ ਪਈ ਰਹੇਗੀ। ਤਾਂ ਇਸ ਲਈ ਉਹ ਕਹਿ ਰਹੇ ਨੇ ਵੀ ਜਿੰਨਾ ਚਿਰ ਖਾਤਿਆਂ ਦੇ ਵਿੱਚ ਸਾਡੇ ਪੈਸੇ ਜਾਂ ਰਕਮ ਨਹੀਂ ਆਉਂਦੀ ਤਾਂ ਉਨਾ ਚਿਰ ਜਿਹੜੀ ਜ਼ਮੀਨ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਛੱਡਾਂਗੇ ਸਰਕਾਰ ਨੂੰ। ਧੰਨਵਾਦ ਜੀ ਵੀਡੀਓ ਦੇਖਣ ਲਈ।